ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਆ, ਉਹ ਕੁੜੀ ਦੀ ਮਾਂ ਲਈ ਕਰਨੀ ਆ। ਕਿਸੇ ਵੀ ਧੀ ਦੀ ਮਾਂ ਏ, ਮੈਂ ਉਹਦੇ ਲਈ ਵੀਡੀਓ ਬਣਾਉਣ ਲੱਗੀ ਹਾਂ ਅੱਜ। ਜਿੰਨਾ ਮੁੰਡੇ ਦੀ ਖੁਰਾਕ ਕੰਨੀ ਧਿਆਨ ਰੱਖਦੀਆਂ ਤੁਸੀਂ ਭੈਣਾਂ ਮੇਰੀਆਂ, ਓਨਾ ਧੀ ਦੀ ਖੁਰਾਕ ਕੰਨੀ ਵੀ ਧਿਆਨ ਰੱਖਿਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਖੁਰਾਕ 'ਚ ਫਰਕ ਕਰਦੀਆਂ, ਪਰ ਮੇਰੇ ਕਹਿਣ ਦਾ ਮਤਲਬ ਇਹ ਹੈ, ਜੇ ਮੁੰਡੇ ਨੇ ਵੀ ਘਰ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ ਤਾਂ ਧੀ ਨੇ ਵੀ ਬੇਗਾਨੇ ਘਰ ਜਾ ਕੇ ਉਸ ਘਰ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ। ਜਿਹੜੀ ਸਾਡੀ ਧੀ ਹੈ, ਜੋ ਐਨ ਜਬਰੂ ਹੋਊਗੀ, ਖਾਂਦੀ ਪੀਂਦੀ ਹੋਊਗੀ। ਮੈਂ ਇਹ ਗੱਲ ਕੁੜੀਆਂ ਨੂੰ ਵੀ ਕਹਿੰਦੀ ਆ ਬਈ ਪੁੱਤ, ਚੀਜ਼ਾਂ ਨੂੰ ਨੱਕ ਬੁੱਲ੍ਹ ਨਾ ਮਾਰਿਆ ਕਰੋ। ਨਹੀਂ ਮੰਮਾ ਮੈਂ ਆਹ ਨਹੀਂ ਖਾਣਾ, ਨਹੀਂ ਮੰਮਾ ਮੈਂ ਆਹ ਨਹੀਂ ਖਾਣਾ। ਪੁੱਤ ਜਾਨਾ ਪੰਜ ਚਾਰ ਰੋਟੀਆਂ ਰੋੜਦੇ ਹਾਂ ਆਪਾਂ, ਫਿਰ ਆਪਾਂ ਨੂੰ ਜੋੜ ਵੀ ਜਿੱਥੇ ਮਰਜ਼ੀ ਦਵੇ ਅਗਲਾ, ਠੀਕ ਹੈ। ਤੁਸੀਂ ਖਾਣਾ ਹੁੰਦਾ ਉਹੀ ਇੱਕ ਅੱਧਾ ਡੇਢ ਫੁਲਕਾ, ਫਿਰ ਤੁਹਾਡੇ 'ਚ ਵਜਨ ਵੀ ਪੱਚੀ ਪੱਚੀ ਕਿੱਲੋ ਹੀ ਹੁੰਦਾ ਹੈ। ਤੁਸੀਂ ਬਗਾਨੇ ਘਰ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ ਹੈ। ਹਾਂ, ਪੇਕੇ ਘਰ ਸਰ ਜਾਂਦਾ, ਹਰ ਇੱਕ ਧੀ ਨੂੰ ਸਰ ਜਾਂਦਾ ਪੇਕੇ ਘਰ। ਕੰਮ ਘੱਟ ਕਰਕੇ ਵੀ ਸਰਜੂ, ਕੰਮ ਨੂੰ ਜਵਾਬ ਦੇ ਕੇ ਵੀ ਸਰਜੂ। ਸਹੁਰੇ ਘਰ ਨਾ ਕੰਮ ਘੱਟ ਕਰਕੇ ਸਰਨਾ, ਨਾ ਜਵਾਬ ਦੇ ਕੇ ਸਰਨਾ, ਕਿਉਂਕਿ ਉੱਥੇ ਸਾਡੇ ਸਿਰ ਤੇ ਜ਼ਿੰਮੇਵਾਰੀ ਘਰ ਦੀ ਸਾਰੇ ਦੀ ਹੁੰਦੀ ਹੈ। ਅਸੀਂ ਬਜ਼ੁਰਗਾਂ ਦੀ ਜ਼ਿੰਮੇਵਾਰੀ ਵੀ ਚੱਕਣੀ ਹੈ, ਅਸੀਂ ਆਪਣੇ ਆਦਮੀ ਦੀ ਜ਼ਿੰਮੇਵਾਰੀ ਵੀ ਚੱਕਣੀ ਹੈ, ਅਸੀਂ ਆਪਣੇ ਆਉਣੇ ਵਾਲੇ ਸਮੇਂ 'ਚ ਬੱਚਿਆਂ ਦੀ ਜ਼ਿੰਮੇਵਾਰੀ ਵੀ ਚੱਕਣੀ ਹੈ, ਅਸੀਂ ਆਇਆ ਗਿਆ ਵੀ ਸਾਂਭਣਾ ਹੈ, ਠੀਕ ਹੈ। ਅਸੀਂ ਹੋਰ ਘਰ 'ਚ ਕਈ ਵਾਰ ਅਗਲੇ ਦੇ ਦਸ ਦਸ ਪਸ਼ੂ ਰੱਖੇ ਹੁੰਦੇ ਆ, ਅਸੀਂ ਉਹ ਜ਼ਿੰਮੇਵਾਰੀ ਵੀ ਚੱਕਣੀ ਹੈ। ਜੇ ਸਾਡੀ ਫਿਰ ਬਗਾਨੇ ਘਰ ਜਾ ਕੇ ਰੂਹ ਰੋਈ ਗਈ, ਨਹੀਂ ਮੇਰੇ ਤੇ ਆਹ ਕੰਮ ਨਹੀਂ ਹੁੰਦਾ, ਮੇਰੇ ਹੱਡ ਦੁਖਦੇ ਆ, ਮੇਰੇ ਗੋਡੇ ਦੁਖਦੇ ਆ, ਮੇਰੀ ਢੂਹੀ ਦੁਖਦੀ ਆ, ਠੀਕ ਹੈ, ਲੱਗ ਜਾਂਦੀ ਆ ਦੁਖਣ ਗੋਡੇ ਢੂਹੀ ਵੀ, ਪਰ ਜੇ ਇਹ ਤਾਂ ਨਹੀਂ ਹੈਗਾ ਵੀ ਸਰੀਰ 'ਚ ਅਸੀਂ ਘੱਟ ਆ। ਖੁੱਲ੍ਹਾ ਖਾਂਦੇ ਆ, ਖੁੱਲ੍ਹਾ ਕਮਾਉਂਦੇ ਆ, ਠੀਕ ਹੈ। ਮੈਂ ਤਾਂ ਇਹ ਕਹਿੰਦੀ ਆ ਵੀ ਧੀਆਂ ਐਨ ਹੋਣ ਜਬਰੂ, ਸਰੀਰ ਫਿੱਟ ਹੋਵੇ ਤੁਹਾਡਾ ਐਨ ਪੂਰਾ, ਕਿਉਂਕਿ ਜਦ ਧੀ ਭੈਣ ਦਾ ਸਰੀਰ ਪੂਰਾ ਜਬਰੂ ਨਹੀਂ ਨਾ ਹੁੰਦਾ, ਅੱਜ ਕੱਲ੍ਹ ਜਿਹੜਾ ਕੁੜੀਆਂ ਨੂੰ ਸਭ ਤੋਂ ਵੱਧ ਪ੍ਰੋਬਲਮ ਆਉਂਦੀ ਹੈ, ਕੰਮ ਨੇ ਵੀ ਖਾਧੀ ਕੜ੍ਹੀ, ਸਭ ਤੋਂ ਵੱਧ ਪ੍ਰੋਬਲਮ ਆਉਂਦੀ ਹੈ ਬੱਚੇ ਦੇ ਟਾਈਮ। ਜਦੋਂ ਧੀ ਭੈਣ ਵਿਆਹ ਤੋਂ ਬਾਅਦ ਪ੍ਰੈਗਨੈਂਟ ਹੋ ਜਾਂਦੀ ਹੈ ਨਾ, ਤੁਸੀਂ ਇਹ ਦੇਖ ਲਓ ਵੀ ਇੰਨਾ ਕੁ ਕੁਛ ਚਿੰਬੜ ਜਾਂਦਾ ਹੈ, ਡਾਕਟਰ ਕਹਿ ਦਿੰਦੇ ਆ ਬਸ ਬੈੱਡ ਤੋਂ ਪੈਰ ਨਹੀਂ ਲਾਹੁਣਾ, ਖੂਨ ਘੱਟ ਹੈ, ਇਹਦਾ ਬਲੱਡ ਪ੍ਰੈਸ਼ਰ ਵਧੀ ਜਾਂਦਾ, ਘਟੀ ਜਾਂਦਾ, ਇਹ 'ਚ ਫਲਾਣਾ ਕੁਛ ਘੱਟ ਹੈ, ਬਹੁਤ ਕੁਛ ਜੋੜ ਦਿੰਦੇ ਆ ਡਾਕਟਰ। ਉਹ ਸਾਡੀਆਂ ਘਾਟਾਂ ਸਾਡੇ ਸਰੀਰ 'ਚ ਖੁਰਾਕ ਦੇ ਕਾਰਨ ਹੁੰਦੀਆਂ ਨੇ। ਸਾਗ ਨਾਲ ਰੋੜ੍ਹਿਆ ਕਰੋ ਦੋ ਤਿੰਨ ਮੱਕੀ ਦੀਆਂ ਰੋਟੀਆਂ। ਮੈਂ ਕਹਿੰਦੀ ਆਹ ਖੂਨ ਖਾਨ ਜੇ ਸਾਡੇ ਨੇੜੇ ਤੇੜੇ ਨਹੀਂ ਖੜਨੇ ਹੈਗੇ।
ਮਜ਼ਾਕ ਦੀ ਗੱਲ ਨਹੀਂ ਹੈਗੀ, ਜਿਹੜੀ ਜਾਨ ਸਾਡੀਆਂ ਮਾਵਾਂ 'ਚ ਤੀ, ਉਹ ਸਾਡੇ 'ਚ ਨਹੀਂ ਰਹੀ। ਜਿਹੜੀ ਹੁਣ ਸਾਡੇ 'ਚ ਜਾਨ ਹੈ, ਉਹ ਗਾਹਾਂ ਤੁਹਾਡੇ 'ਚ ਨਹੀਂ ਹੈਗੀ। ਹੌਲੀ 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 ਖੁਰਾਕਾਂ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਧੀਆਂ ਪੁੱਤਾਂ 'ਚ ਪਾਵਰ ਘਟਦੀ ਜਾਂਦੀ ਹੈ। ਫਿਰ ਉਹ ਘਰ ਦਾ ਢਾਂਸ ਚੱਕਣ ਜੋਗੇ ਨਹੀਂ ਰਹਿੰਦੇ। ਤੁਸੀਂ ਕਾਲਜਾਂ ਜਾਂਦੇ ਹੋ, ਯੂਨੀਵਰਸਿਟੀਆਂ ਜਾਂਦੇ ਹੋ, ਚੰਗੇ ਚੰਗੇ ਸਕੂਲਾਂ 'ਚ ਜਾਂਦੇ ਹੋ, ਬਾਹਰ ਰੇਹੜੀਆਂ ਲੱਗੀਆਂ ਹੁੰਦੀਆਂ, ਤੁਸੀਂ ਲੇਜ਼ ਖਿਲਾ ਲਓ, ਤੁਹਾਨੂੰ ਕੁਰਕੁਰੇ ਖਿਲਾ ਲਓ, ਤੁਹਾਨੂੰ ਗੋਲ ਗੱਪੇ ਤੁਹਾਨੂੰ ਜਿੰਨੇ ਮਰਜ਼ੀ ਖਿਲਾ ਲਓ, ਮੈਂ ਕਹਿੰਦੀ ਹਾਂ ਪਰਾਤ 'ਚ ਪਾ ਕੇ ਦੇ ਦਿਓ ਜੇ, ਮੈਂ ਕਹਿੰਦੀ ਹਾਂ ਗੋਲ ਗੱਪੇ ਦਿਖ ਜਾਣ ਕਿਤੇ, ਹੈਂ, ਬਰਗਰ ਖਾਣੇ ਆ ਤੁਸੀਂ, ਪੀਜ਼ੇ ਖਾਣੇ ਆ ਤੁਸੀਂ, ਪੁੱਤ ਇਹ ਬਿਮਾਰੀਆਂ ਦੇ ਘਰ ਨੇ। ਵਿਆਹ ਤੋਂ ਬਾਅਦ ਥਾਇਰਾਇਡ ਹੋ ਜਾਂਦਾ, ਐਸਿਡ ਹੋ ਜਾਂਦਾ, ਫਿਰ ਗਠੀਏ ਦੀ ਵੀ ਸ਼ਿਕਾਇਤ ਹੋ ਜਾਂਦੀ ਹੈ। ਜ਼ਿਆਦਾਤਰ ਇਹ ਜਿਹੜੇ ਕਾਲਜੀਏਟ ਬੱਚੇ ਨੇ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈ ਇਹ, ਕਿਉਂਕਿ ਘਰੋਂ ਤੁਸੀਂ ਕੁਛ ਖਾ ਕੇ ਨਹੀਂ ਜਾਣਾ, ਭੱਜੇ ਨੱਠੇ ਤਿਆਰ ਹੋ ਕੇ ਤੁਸੀਂ ਲੰਘ ਜਾਣਾ, ਲੈ ਕੇ ਤੁਸੀਂ ਨਾਲ ਕੁਛ ਜਾਣਾ ਨਹੀਂ, ਬਹੁਤ ਘੱਟ ਬੱਚੇ ਨਾਲ ਟਿਫਨ ਲਿਜਾਂਦੇ ਨੇ। ਫਿਰ ਤੁਸੀਂ ਉੱਥੇ ਇਹ ਰੇਹ ਕੂੜੇ ਨੂੰ ਮੂੰਹ ਮਾਰਨਾ। ਅੱਲ੍ਹੜ ਉਮਰ 'ਚ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ, ਫਿਰ ਵਿਆਹ ਤੋਂ ਬਾਅਦ ਸਾਰਾ ਕੁਛ ਇਹ ਜਾਗਦਾ ਹੈ, ਬਿਮਾਰੀਆਂ ਜਾਂ ਬੱਚੇ ਹੋ ਜਾਂਦੇ ਨੇ। ਜਦੋਂ ਬੱਚਾ ਹੋਣ ਦਾ ਟਾਈਮ ਹੁੰਦਾ, ਤੁਹਾਨੂੰ ਛੱਤੀ ਛੱਤੀ ਦਵਾਈਆਂ ਲੱਗ ਜਾਂਦੀਆਂ ਨੇ। ਫਿਰ ਉਹੋ ਜਿਹੀ ਬਾਂਦਰੀ ਜਿਹੇ ਜਵਾਕ ਹੁੰਦੇ ਨੇ, ਜਿਹੇ ਜਿਹੇ ਪੱਚੀ ਪੱਚੀ ਕਿੱਲੋ ਦੀਆਂ ਤੁਸੀਂ ਐ। ਜੇ ਮਾਵਾਂ 'ਚ ਜਾਨ ਹੋਊਗੀ ਤਾਂ ਜਵਾਕ ਵੀ ਜਬਰੂ ਹੋਊਗਾ। ਇਹ 'ਚ ਸੰਗਣੇ ਵਾਲੀ ਕੋਈ ਗੱਲ ਨਹੀਂ, ਇਹ ਦੁਨੀਆਦਾਰੀ ਦੀਆਂ ਗੱਲਾਂ ਹੈ। ਅਸੀਂ ਵੀ ਮਾਵਾਂ ਹੈ, ਅਸੀਂ ਵੀ ਜਵਾਕ ਜੰਮੇ ਆ, ਠੀਕ ਹੈ। ਮੈਂ ਆਪਣੀਆਂ ਧੀਆਂ ਸਮਝ ਕੇ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰਨ ਲੱਗੀ ਹੋਈ ਹਾਂ। ਪੁੱਤਰ, ਸਭ ਤੋਂ ਮੇਨ ਚੀਜ਼ ਹੈ ਮੁੰਡੇ ਔਰ ਕੁੜੀ ਲਈ ਆਪਣੀ ਖੁਰਾਕ, ਸਰੀਰ ਸਾਂਭਣਾ। ਜੇ ਸਾਡਾ ਸਰੀਰ ਫਿੱਟ ਹੈ, ਪੰਜਾਹ ਸਾਲ ਤੋਂ ਬਾਅਦ ਤਾਂ ਵੈਸੇ ਹੀ ਸਾਡੇ ਗੋਡੇ ਗਿੱਟੇ ਦੁਖਣ ਲੱਗ ਜਾਂਦੇ ਨੇ। ਜਿਹੜੀ ਸਾਡੀ ਜਵਾਨੀ ਹੈ, ਉਹ 'ਚ ਤਾਂ ਅਸੀਂ ਹਰ ਇੱਕ ਕੰਮ ਨਾਲ ਘੁਲ ਸਕੀਏ। ਤੁਹਾਡੇ 'ਚ ਤਾਂ ਉੱਥੇ ਵੀ ਜਾਨ ਨਹੀਂ ਹੁੰਦੀ। ਤੁਹਾਨੂੰ ਇੱਕ ਦਿਨ ਬੁਖਾਰ ਚੜ੍ਹ ਜਾਵੇ, ਤੁਸੀਂ ਮਹੀਨੇ ਜੋਗੀਆਂ ਹੋ ਜਾਂਦੀਆਂ। ਹੁਣ ਜੇ ਸਾਡੇ ਵਰਗੀ ਨੂੰ ਬੁਖਾਰ ਚੜ੍ਹ ਗਿਆ, ਅਸੀਂ ਦੂਏ ਦਿਨ ਉੱਠ ਕੇ ਕੰਮ ਲੱਗ ਜਾਣਾ। ਜਾਨ ਹੈਗੀ ਆ ਸਰੀਰ 'ਚ, ਝੇਲਦੀਆਂ ਬਿਮਾਰੀ ਨੂੰ। ਸਾਡੇ ਕੋਲ ਤਾਂ ਆਉਣ ਤੋਂ ਬੁਖਾਰ ਵੀ ਡਰਦਾ ਕਈ ਵਾਰ, ਕਿਤੇ ਹੋ ਗਿਆ ਛੇ ਮਹੀਨੇ ਬਾਅਦ, ਸਾਲ ਬਾਅਦ। ਤੁਹਾਨੂੰ ਤੀਏ ਦਿਨ ਤੁਹਾਨੂੰ ਕੁਛ ਨਾ ਕੁਛ ਤੁਹਾਡੀ ਚੂਲ ਵਿੰਗੀ ਰਹਿੰਦੀ ਹੈ, ਕਾਹਤੇ ਰਹਿੰਦੀ ਹੈ? ਤੁਹਾਡੀਆਂ ਖੁਰਾਕਾਂ ਨਹੀਂ ਉਹ ਹੈਗੀਆਂ ਪੁੱਤਰ, ਖੁਰਾਕਾਂ ਨਹੀਂ ਹੈਗੀਆਂ ਉਹ। ਤੁਸੀਂ ਮਾਵਾਂ ਨੂੰ ਨਾ ਕਹਿਣ ਦਾ ਮੌਕਾ ਦਿਆ ਕਰੋ, ਤੁਸੀਂ ਆਪ ਆਪ ਖਾਇਆ ਕਰੋ। ਜੇ ਹੱਟੀ ਕੱਟੀ ਐਨ ਧੀ ਭੈਣ ਹੋਊਗੀ ਨਾ, ਜਬਰੂ ਹੋਊਗੀ, ਤਾਂ ਬਗਾਨੇ ਘਰ ਦੀਆਂ ਜ਼ਿੰਮੇਵਾਰੀਆਂ ਚੱਕ ਸਕੂਗੀ। ਮੈਂ ਅੱਗੇ ਵੀ ਕਿਹਾ ਵੀ ਧੀ ਦੀ ਅਸਲੀ ਜ਼ਿੰਦਗੀ ਵਿਆਹ ਤੋਂ ਬਾਅਦ ਸਟਾਰਟ ਹੁੰਦੀ ਹੈ।
ਠੀਕ ਹੈ, ਸਾਨੂੰ ਪੇਕੇ ਘਰ ਆਏਂ ਹੁੰਦਾ ਵੀ ਬਸ ਜਿਹੇ ਜਿਹੇ ਸ਼ੁਗਲ ਮੇਲੇ 'ਚ ਹੈਗੇ ਆ, ਜ਼ਿੰਦਗੀ ਇੱਕਣੇ ਲੰਘ ਜਾਣੀ ਹੈ। ਪਤਾ ਨਹੀਂ ਕੀ ਕੀ ਸਾਨੂੰ ਸਹਿਣਾ ਪੈਂਦਾ ਵਿਆਹ ਤੋਂ ਬਾਅਦ, ਸਰੀਰ ਦੇ ਪੱਖੋਂ ਵੀ, ਘਰ ਦੇ ਪੱਖੋਂ ਵੀ, ਦਿਮਾਗ ਦੇ ਪੱਖੋਂ ਵੀ ਬਹੁਤ ਕੁਝ ਸਹਿਣਾ ਪੈਂਦਾ। ਸਹੂਗੇ ਅਸੀਂ ਤਾਂ ਜੇ ਸਾਡੇ ਦਿਲ ਦਿਮਾਗ 'ਚ ਮਾੜੀ ਮੋਟੀ ਪਾਵਰ ਹੋਊਗੀ। ਜੋ ਸਾਡੇ 'ਚ ਘਾਟਾ ਹੈ ਉਹਨਾਂ ਨੇ ਤਾਂ ਦੱਸਣੀ ਹੀ ਹੈ, ਕਿਉਂਕਿ ਅਸੀਂ ਆਪਣਾ ਸਰੀਰ ਨਹੀਂ ਫਿੱਟ ਰੱਖਿਆ, ਅਸੀਂ ਉਹੀ ਇੱਕ ਅੱਧੇ ਫੁਲਕੇ ਵਾਲੀਆਂ, ਬਾਕੀ ਅਵਲਾ ਸਵਲੇ ਨੂੰ ਮੂੰਹ ਮਾਰਨਾ ਅਸੀਂ। ਸਾਰੀ ਜ਼ਿੰਦਗੀ ਔਰਤ ਦਵਾਈਆਂ ਖਾਂਦੀ ਦੀ ਉਹ ਲੰਘ ਜਾਂਦੀ ਹੈ ਜੇ ਸਾਡਾ ਖਾਣਾ ਪੀਣਾ ਸੈੱਟ ਨਹੀਂ ਹੈਗਾ, ਅਸੀਂ ਐਨ ਪੂਰਾ ਜਬਰੂ ਨਹੀਂ ਹੈਗੀਆਂ ਸਰੀਰੋਂ। ਠੀਕ ਹੈ, ਤੁਸੀਂ ਆਪਣੀ ਖੁਰਾਕ ਦਾ ਬਹੁਤ ਧਿਆਨ ਰੱਖਿਆ ਕਰੋ ਵਿਆਹ ਤੋਂ ਪਹਿਲਾਂ। ਆ ਇੱਕ ਅੱਧੇ ਫੁਲਕੇ ਨਾਲ ਕੁਛ ਨਹੀਂ ਬਣਨਾ। ਮੈਂ ਮਾਵਾਂ ਨੂੰ ਕਹਿੰਦੀ ਆ ਇਹ ਜ਼ਿਆਦਾਤਰ ਮਾਵਾਂ ਧਿਆਨ ਰੱਖਿਆ ਕਰੋ, ਘੂਰ ਕੇ ਇਹਨਾਂ ਨੂੰ ਖਿਲਾਇਆ ਕਰੋ। ਨਹੀਂ ਬਸ ਮੇਰੀ ਬੇਟੀ ਤਾਂ ਇੱਕੋ ਫੁਲਕਾ ਖਾਂਦੀ ਆ, ਫਿਰ ਇੱਕ ਫੁਲਕੇ ਵਰਗਾ ਹੀ ਕੰਮ ਕਰਦੀ ਆ ਗਾਹਾਂ ਜਾ ਕੇ। ਇਹ ਕੰਮ ਨਾ ਕਰਿਆ ਕਰੋ, ਫਿਰ ਬਗਾਨੇ ਘਰ ਕਲੇਸ਼ ਰਹਿੰਦਾ, ਅਗਲਾ ਕਹਿੰਦਾ ਇਹ ਤੇ ਆਹ ਨਹੀਂ ਹੁੰਦਾ, ਇਹ ਤੇ ਉਹ ਨਹੀਂ ਹੁੰਦਾ, ਇਹ ਤਾਂ ਕੰਮ ਕਰਕੇ ਨਹੀਂ ਰਾਜੀ। ਕੰਮ ਵੀ ਉੱਥੇ ਕਰੂ ਜੇ ਸਰੀਰ 'ਚ ਜਾਨ ਹੋਊ। ਜਿਹੜੇ ਸਰੀਰ 'ਚ ਜਾਨ ਹੁੰਦੀ ਆ ਉਹ ਸਰੀਰ ਬੈਠੇ ਨਹੀਂ ਸਕਦਾ। ਧੀਆਂ ਭੈਣਾਂ ਤਾਂ ਮੁੰਡਿਆਂ ਵਾਂਗੂ ਹੱਟੀਆਂ ਕੱਟੀਆਂ ਹੀ ਸੋਹਣੀਆਂ ਲੱਗਦੀਆਂ ਨੇ, ਐਨ ਜਬਰੂ ਪੂਰੀਆਂ। ਪਤਾ ਤਾਂ ਲੱਗੇ ਵੀ ਜਾਂਦੀ ਹੈ ਕੋਈ। ਪੱਚੀ ਪੱਚੀ ਕਿਲੋ ਵਜਨ ਹੈ, ਕੁਛ ਹੁੰਦਾ ਨਹੀਂ, ਵਾਸਤਾ ਨਹੀਂ, ਹਵਾ ਦੇ ਬੁੱਲੇ ਨਾਲ ਉੱਡ ਜਾਣਾ। ਗੁੱਸਾ ਨਾ ਕਰਿਓ ਮੇਰੀਆਂ ਗੱਲਾਂ ਦਾ, ਮੇਰੀਆਂ ਗੱਲਾਂ ਤੇ ਤੁਸੀਂ ਗੌਰ ਕਰਿਓ ਵੀ ਕਿਆ ਮੈਂ ਗਲਤ ਬੋਲਿਆ ਤੁਹਾਨੂੰ। ਮੇਰੇ ਤਾਂ ਰਿਸ਼ਤਿਆਂ 'ਚ ਜਿਹੜੀਆਂ ਧੀਆਂ ਭੈਣਾਂ, ਆਪਾਂ ਤਾਂ ਕਹਿ ਦਈਦੀ ਹੈ ਵੀ ਭਾਈ ਚੱਜ ਨਾਲ ਖਾਇਆ ਕਰੋ, ਇਹ ਠੁੰਗਾਂ ਜੀਆਂ ਨਾ ਲਾਇਆ ਕਰੋ ਕੌਲੀ 'ਚ, ਇਹ ਠੁੰਗਾਂ ਨੇ ਨਹੀਂ ਕੰਮ ਆਉਣਾ ਹੈਗਾ। ਸਰੀਰਾਂ ਨੂੰ ਬਣਾਓ ਆਪਣਿਆਂ ਨੂੰ ਐਨ, ਪਤਾ ਨਹੀਂ ਗਾਹਾਂ ਜਾ ਕੇ ਬਗਾਨੇ ਘਰ ਕਿਹਾ ਜਾ ਅਗਲੇ ਨੂੰ ਘਰ ਬਾਰ ਮਿਲਣਾ, ਕਿਆ ਘੁਲਣਾ ਪੈਣਾ ਉੱਥੇ ਜਾ ਕੇ। ਅਗਲੇ ਦੇ ਗਾਹਾਂ ਕਈ ਵਾਰ ਦਸ ਦਸ ਮੱਝਾਂ ਰੱਖੀਆਂ ਹੁੰਦੀਆਂ, ਉਹ ਵੀ ਚੋਣੀਆਂ। ਬਹੁਤ ਬਹੁਤ ਕੁਛ ਕਰਨਾ ਪੈਂਦਾ ਧੀਆਂ ਭੈਣਾਂ ਨੂੰ ਬਗਾਨੇ ਘਰ ਜਾ ਕੇ। ਹਾਂ, ਸ਼ਹਿਰੀਆਂ ਸ਼ੂਰੀਆਂ ਦਾ ਸਰ ਜਾਂਦਾ ਨਾ, ਡਿਊਟੀ ਵਾਲੀਆਂ ਦਾ ਸਰ ਜੂਗਾ, ਪਰ ਮੈਂ ਕਹਿੰਦੀ ਆ ਵੀ ਬੱਚਿਆਂ ਦੇ ਲੈਵਲ ਤੇ ਤਾਂ ਹਰ ਇੱਕ ਔਰਤ 'ਚ ਜਾਨ ਚਾਹੀਦੀ ਹੈ, ਹਰ ਇੱਕ ਕੁੜੀ 'ਚ ਜਾਨ ਚਾਹੀਦੀ ਹੈ। ਜੇ ਕੰਮ ਘੱਟ ਹੋਊਗਾ, ਬੱਚੇ ਤਾਂ ਪੈਦਾ ਕਰਨੇ ਆ ਨਾ, ਉਹ ਤਾਂ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਉਹਨਾਂ ਬਿਨਾਂ ਤਾਂ ਸਾਡਾ ਸਰਨਾ ਨਹੀਂ। ਪਰ ਉਹ ਵੀ ਜਾਨ ਨਾਲੇ ਹੋਣਗੇ ਤਾਂ ਹੀ ਜਾਨ ਨਾਲੇ ਅਸੀਂ ਆਪਣੇ ਬੱਚੇ ਦੀ ਜ਼ਿੰਮੇਵਾਰੀ ਚੱਕ ਸਕਦੇ ਹਾਂ। ਪੰਜ ਪੱਤ ਨਹੀਂ ਹੁੰਦੇ ਅੱਜ ਕੱਲ੍ਹ ਦੀਆਂ ਕੁੜੀਆਂ 'ਚ। ਗੁੱਸਾ ਨਾ ਕਰਿਓ ਮੇਰੀਆਂ ਗੱਲਾਂ ਦਾ, ਮੈਂ ਤਾਂ ਕਈ ਵਾਰ ਦੇਖ ਕੇ ਹੈਰਾਨ ਰਹਿ ਜਾਂਦੀ ਹਾਂ ਵੀ ਮੈਂ ਤਾਂ ਕਹਿ ਦਿੰਦੀ ਹਾਂ ਕਹਿਣੇ ਵਾਲੀ ਗੱਲ, ਕਿਉਂਕਿ ਅਸੀਂ ਤਾਂ ਆਪਣਾ ਬਾਈ ਖੁੱਲ੍ਹਾ ਖਾਣੇ ਵਾਲੇ ਆ, ਖੁੱਲ੍ਹਾ ਕੰਮ ਕਰਨੇ ਵਾਲੇ ਆ ਨਾ, ਜਿੱਥੇ ਮਰਜ਼ੀ ਅਗਲਾ ਜੋੜ ਦੇਵੇ। ਮੱਝਾਂ ਦਾ ਵੀ ਕੰਮ ਕਰੀਦਾ, ਹੋਰ ਵੀ ਸਾਰੇ ਸਾਰੇ ਹਰ ਇੱਕ ਕੰਮ 'ਚ ਹੱਥ ਵਟਾਈਦਾ, ਖੜ੍ਹੇ ਨਹੀਂ ਹੁੰਦਾ। ਸੱਚੇ ਪਾਤਸ਼ਾਹ ਨੇ ਸਾਨੂੰ ਦੋ ਹੱਥ ਦਿੱਤੇ ਆ, ਕੰਮ ਕਰਨ ਲਈ ਉਹ ਦਿੱਤੇ ਆ। ਇਹ ਇਹ ਬੈਠ ਕੇ ਨਹੁੰ ਵਧਾਉਣ ਲਈ ਨਹੀਂ ਦਿੱਤੇ। ਖੁੱਲ੍ਹ ਕੇ ਖਾਓ, ਖੁੱਲ੍ਹ ਕੇ ਜੀਓ। ਸੋ ਇਹ ਗੱਲਾਂ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮਾਵਾਂ ਵੱਧ ਧਿਆਨ ਰੱਖਿਆ ਕਰੋ ਮਾਵਾਂ। ਜਦ ਤੁਹਾਨੂੰ ਪਤਾ ਵੀ ਤੁਹਾਨੂੰ ਨਹੀਂ ਪੇਕੇ ਘਰ ਤੋਂ ਆ ਕੇ ਤੁਹਾਨੂੰ ਨਹੀਂ ਕੰਮ ਕਰੇ ਬਿਨਾਂ ਸਰਿਆ, ਤੁਹਾਡੀਆਂ ਧੀਆਂ ਨੂੰ ਕਿੱਥੇ ਸਰਜੂ? ਇਹ ਮਾਵਾਂ ਦੀ ਜ਼ਿੰਮੇਵਾਰੀ ਵੱਧ ਬਣਦੀ ਹੈ। ਇਹਨਾਂ ਦਾ ਸਵੇਰ ਟਾਈਮ ਟਿਫਨ ਟੁਫਨ ਦਾ ਐਨ ਧਿਆਨ ਰੱਖਿਆ ਕਰੋ, ਇਹਨਾਂ ਨੂੰ ਖਿਲਾ ਕੇ ਤੋਰਿਆ ਕਰੋ ਸਕੂਲ ਕਾਲਜ ਜਿੱਥੇ ਵੀ ਜਾਣਾ ਇਹਨਾਂ ਨੇ। ਭੁੱਖੀਆਂ ਹੀ ਤੋਰ ਦਿੰਦੀਆਂ ਤੁਸੀਂ। ਕਈ ਵਾਰ ਨਿਆਣਾ ਆਪੜੀ ਕਰ ਜਾਂਦਾ ਟਾਈਮ ਨਾਲ, ਪਹਿਲਾਂ ਰਾਤ ਨੂੰ ਸੌਣਾ ਨਹੀਂ ਹੈਗਾ, ਫੋਨਾਂ ਤੇ ਲੱਗੇ ਰਹਿੰਦੇ ਨੇ, ਫਿਰ ਸਵੇਰ ਟਾਈਮ ਉੱਠ ਕੇ ਕਦੇ ਕਿਸੇ ਨੇ ਵੈਨ ਚੜ੍ਹ ਗਿਆ, ਕਿਸੇ ਨੇ ਸਕੂਟਰੀ ਚੱਕ ਲਈ, ਕਿਸੇ ਨੇ ਗੱਡੀ ਚੱਕ ਲਈ, ਬਾ ਆਪਣਾ ਲੰਘ ਜਾਣਾ। ਮਾਵਾਂ ਦੇਖਦੀਆਂ ਹੀ ਰਹਿ ਜਾਂਦੀਆਂ ਨੇ। ਚਲੋ ਠੀਕ ਹੈ ਜੀ, ਮੇਰੀਆਂ ਗੱਲਾਂ ਤਾਂ ਇੱਕਣੇ ਨੇ। ਮੈਂ ਤਾਂ ਤੁਹਾਨੂੰ ਸਭ ਨੂੰ ਆਪਣੇ ਬੱਚੇ, ਆਪਣੇ ਭੈਣ ਭਾਈ ਸਮਝਦੀ ਹਾਂ। ਮੈਂ ਤਾਂ ਘੂਰਨੇ ਵਾਲੇ ਨੂੰ ਘੂਰ ਦਿੰਦੀ ਹਾਂ ਭਾਈ, ਠੀਕ ਹੈ। ਜਿਹੜੀ ਮੈਨੂੰ ਗੱਲ ਕਹਿਣੇ ਵਾਲੀ ਹੈ ਤੁਸੀਂ ਉਹ ਵੀ ਕਿਹਾ ਕਰੋ, ਔਰ ਕਮੈਂਟਾਂ 'ਚ ਦੱਸਿਆ ਕਰੋ ਮੇਰੇ ਤੇ ਕੋਈ ਗਲਤੀ ਹੋ ਗਈ। ਮੈਂ ਤਾਂ ਰਿਕੁਐਸਟ ਪਹਿਲਾਂ ਹੀ ਕਰ ਲੈਂਦੀ ਹਾਂ, ਤੁਹਾਡੇ ਤੋਂ ਮਾਫੀ ਮੰਗ ਲੈਂਦੀ ਹਾਂ, ਠੀਕ ਹੈ। ਪੂਰਾ ਕੋਈ ਨਹੀਂ, ਗਲਤੀਆਂ ਸਭ ਤੇ ਹੁੰਦੀਆਂ ਨੇ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।